ਅੱਜ ਆਪਾਂ ਗੱਲ ਕਰਦੇ ਹਾਂ ਦੁਨੀਆ ਵਿੱਚ ਵੱਧ ਰਹੀ ਟੈਕਨੋਲੋਜੀ ਕਰਕੇ ਪੁਰਾਣੇ ਸਮੇਂ ਦੇ ਸੰਚਾਰ ਦਾ ਸਾਧਨ ਅਲੋਪ ਹੋ ਰਹੀਆਂ ਚਿੱਠੀਆਂ। ਚਿੱਠੀਆਂ ਪੁਰਾਣੇ ਸਮੇਂ ਵਿੱਚ ਤਾੜ ਆਦਿ ਦੇ ਪੱਤਿਆਂ ਉੱਪਰ ਲਿਖੀਆਂ ਜਾਂਦੀਆਂ ਸਨ। ਇਸ ਕਰਕੇ ਚਿੱਠੀਆਂ ਨੂੰ ਪੱਤਰ ਆਖਦੇ ਨੇ। ਤਾੜ ਦਾ ਦਰਖਤ ਖੰਜੂਰ ਦੀ ਕਿਸਮ ਚੋਂ ਹੁੰਦਾ ਹੈ। ਬਦਲਦੇ ਸਮੇਂ ਕਰਕੇ ਚਿੱਠੀਆਂ ਅਲੱਗ-ਅਲੱਗ ਚੀਜ਼ਾਂ ਉੱਪਰ ਲਿਖੀਆਂ ਜਾਣ ਲੱਗੀਆਂ, ਜਿਵੇਂ ਤਾੜ ਪੱਤਰ, ਲੱਕੜ, ਪੱਥਰ, ਧਾਤੂ, ਹਾਥੀ ਦੇ ਦੰਦਾਂ ਦੇ ਟੁਕੜੇ, ਕੱਪੜਾ, ਚੰਮ ਆਦਿ। ਪਰ ਕਾਗਜ਼ ਦੀ ਕਾਢ ਆਉਣ ਤੋਂ ਬਾਅਦ ਇਹ ਕਾਗਜ਼ ਉੱਪਰ ਲਿਖੀਆਂ ਜਾਣ ਲੱਗੀਆਂ। 21ਵੀਂ ਸਦੀ ਦੇ ਸ਼ੁਰੂਆਤ ਵਿੱਚ ਟੈਲੀਫੋਨ ਦਾ ਯੁੱਗ ਆਉਣ ਕਰਕੇ ਇਹਨਾਂ ਦੀ ਵਰਤੋਂ ਘਟ ਗਈ। ਇੰਟਰਨੈਟ ਦਾ ਵਧਦਾ ਫੈਲਾਅ ਵੇਖ ਕੇ ਇਹਨਾਂ ਨੂੰ ਲੋਕ ਘੱਟ ਵਰਤਣ ਲੱਗ ਗਏ। ਚਿੱਠੀਆਂ ਨੂੰ ਅੰਗਰੇਜ਼ੀ ਵਿੱਚ ਲੈਟਰਜ਼ ਆਖਦੇ ਹਨ। 7 ਦਸੰਬਰ ਨੂੰ ਨੈਸ਼ਨਲ letters writing ਡੇ ਮਨਾਇਆ ਜਾਂਦਾ ਹੈ। ਇਸ ਦੀ ਸ਼ੁਰੂਆਤ ਇੰਗਲੈਂਡ ਦੇ ਵਿਕਟੋਰੀਆ ਤੋਂ ਹੋਈ। ਵਿਕਟੋਰੀਆ ਦੇ ਲੋਕ ਲੈਟਰਜ਼ ਲਿਖਣ ਦੇ ਸ਼ੌਕੀਨ ਸਨ। 1775 ਵਿੱਚ ਮਹਾਂਦੀਪ ਦੇ ਲੋਕਾਂ ਦੁਆਰਾ ਇਸ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ, ਪਰ ਹੌਲੀ-ਹੌਲੀ ਇਹ ਸਾਰੀ ਦੁਨੀਆ ਵਿੱਚ ਪ੍ਰਚਲਿਤ ਹੋ ਗਿਆ।